ਫੈਰਪਸਰ ਨਗਰ ਨਿਗਮ ਮਟਾਲਾ ਦਾ ਸਰ ਜੀ ਕੀ ਕੰਮ ਕੀਤਾ ਇੱਥੇ ਕਿਤੇ ਸੀ ਅਸੀਂ ਵੀ ਰੂਟੀਨ ਚੈਕਿੰਗ ਕੀਤੀ ਸਾਡੀ ਇਹ ਜਿਹੜਾ ਸਾਇਰਨ ਲੱਗਾ ਦਾ ਵਾ ਐਮਰਜੈਂਸੀ ਸਾਇਰਨ ਇਹਨੂੰ ਅਜੇ ਟੀਨ ਚ ਚੈੱਕ ਕੀਤਾ ਗਿਆ ਕਿ ਇਹ ਵਰਕਿੰਗ ਚ ਹੈਗਾ ਕਿ ਨਹੀਂ ਹੈਗਾ ਪੂਰੀ ਇੱਕ ਟ్రਾਈ ਲਈਤੀ ਗਈ ਹੈ ਬਸ ਸਰ ਕਿਸ ਕਾਰਨ ਦੇ ਚੈੱਕ ਕੀਤਾ ਜਾ ਕੁਇਸਟਰੀ ਰੂਟੀਨ ਚੈਕਿੰਗ ਕੀਤੀ ਜੀ ਹੈ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਮੋਕੀ ਤੇ ਚਲ ਚਲਦਾ ਹੈ ਕਿ ਨਹੀਂ ਚਲਦਾ ਉਹ ਉਹਦੇ ਕਰਕੇ ਜੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ ਕਿਨਾਂ ਕਰਾਂ ਮਹੀਨੇ ਬਾਅਦ ਉਹੀ ਚੈਕਿੰਗ ਕੀਤੀ ਸਰ ਇਹ ਹੁੰਦਾ ਹੈ ਪਹਿਲਾਂ ਕਿਤੇ ਲੋਡ ਪੈਣ ਤੇ ਚਲਦਾ ਹੈ ਬੜੀ ਦੇਰ ਬਾਅਦ ਚੈਕਿੰਗ ਉਹਦੀ ਹੋਣ ਲੱਗੀ ਕਰਦਾ ਨਹੀਂ ਇਹਦੇ ਇਸ ਤਰ੍ਹਾਂ ਸੀਗਾ ਵੀ ਇਥੋਂ ਦਫਤਰ ਪਹਿਲੇ ਸਾਡਾ ਇੱਥੇ ਸੀਗਾ ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਆ ਫੋਨ ਸਾਡਾ ਦਫਤਰ ਕੋ ਸ਼ਿਫਟ ਹੋ ਕੇ ਤੇ ਚਲਾ ਗਿਆ 베ਰਿੰਗ ਕਾਲਜ ਲਾ ਕੇ ਉਹਦੇ ਕਰਕੇ ਵੇਲੇ-ਵੇਲੇ ਚਲਾਈਦਾ ਵਾ ਲੇਕਿਨ ਜਿਆਦਾ ਲੰਬੀ ਹੂਟਿੰਗ ਨਹੀਂ ਕਰੀ ਦੀ ਅੱਜ ਥੋੜੀ ਲੰਬੀ ਹੂਟਿੰਗ ਕੀਤੀ ਗਈ ਆ ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਿਆ ਕੀ ਚੱਲ ਰਿਹਾ ਇਹ ਹੋਰ ਵੀ ਸ਼ਹਿਰ ਚ ਲੱਗੇ ਦੇਖਦੇ ਫੈਸਟਿਵ ਉਹ ਵੀ ਚੈੱਕ ਕਰ ਰਹੇ ਤੁਸੀਂ ਜੀ ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਲੈਂਸ ਸਿਸਟਮ ਲੱਗੇ ਹੁੰਦੇ ਆ ਉਹ ਜਿਹੜੇ ਸ਼ਹਿਰ ਚ ਜਿਹੜੇ ਜਿਹੜੀ ਵੱਡੀਆਂ ਫਾਊਂਡਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਵੀ ਲੋੜ ਪੈਣ ਤੇ ਉਹਨਾਂ ਨੂੰ ਜਦੋਂ ਅਸੀਂ ਮੈਸੇਜ ਕੋਈ ਵੀ ਕਰ ਕਨਵੇ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਂਦੇ ਮੇਸਰ ਜਿਹੜੀ ਕੱਲ ਮੌਡਰਿੰਗ ਚੱਲਦੀ ਪਈ ਆ ਉਹਦੇ ਵਾਸਤੇ ਕੀ ਤਿਆਰੀਆਂ ਆ ਆਪਣੇ ਨਗਰ ਨਿਗਮ ਬਗ। ਦੇਖੋ ਸਾਡੇ ਕੋਲ ਇੱਥੇ ਜਿਹੜਾ ਸਰਵਰ ਨੇ ਉਹ ਮੌਡਲ ਦੇ ਵਿੱਚ ਪੜੀ ਆ ਰੋਲ ਦਾਟਨ ਆ ਆਪੇ ਆ। ਉਹਦੀ ਅੱਜ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ। ਤੇ ਬਿਲਕੁਲ ਸਹੀ ਪਾਇਆ ਗਿਆ। ਕੱਲ 7 ਤਰੀਕ ਨੂੰ ਮੌਡਲ ਹੋਗੀ। ਇਹਦੀ ਉਹਦੇ ਵਿੱਚ ਵਰਤੋਂ ਕਰਦੀ ਵੀ ਅਰਧ ਸਰਕਾਰ ਅਲੋਂਗ ਦਾ ਖਾਂਜ ਨੇ ਬੀ.ਐਸ. ਸਾਹਿਬ ਦੀ ਲੈਟਰ ਆਈ ਹੈ। ਤੇ ਜਿੱਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਰਵਰ ਨੇ ਕੀ ਕਰਦੇ ਰੱਖਿਆ ਹੈ ਆਂਗੇ ਕੱਲ ਨੂੰ ਦਿਨ ਦਿਨ ਜਿਹਨਾਂ ਨੂੰ ਵਾਪਸ ਜਾ ਸਕੋ ਹੋਰ ਨਹੀਂ ਕਿ ਤਿਆਰੀਆਂ ਦੇ ਆਰਡਰ ਆਏ ਵੀ ਇਹ ਹੁਣ ਦਾ ਸਿਰਫ ਤਾਰਪਰੇ ਜਿਉਂ ਕਿਤੇ ਬਸ ਇਹ ਹੀ ਆ ਤੇ ਬਾਕੀ ਜਿਹੜੇ ਕੋਈ ਸਾਮਗਰੀਆਂ ਹੋਰ ਹੋਰ ਆਦਾ ਹੈ ਤਾਂ ਉਸ ਤਰ੍ਹਾਂ ਉਹਦਾ ਪਾਸ ਦਿੱਤਾ ਜਾਏ ਸਰ ਇਹ ਪਹਿਲਾਂ ਕਿੱਥੇ ਵਰਤਿਆ ਜਾਂਦਾ ਹੈ ਇਹ ਹੁਣ ਟ੍ਰਿਕ ਪਹਿਲਾਂ ਕਿਦੋਂ ਵਰਤਿਆ ਜਾਂਦਾ ਸੀ ਹੁਣ ਤਾਂ ਬੰਕਰੀਪ ਤੇ ਬਲੋਟਾ ਵੀ ਲੜਾਈ ਦੇ ਵਿੱਚ ਵੀ ਵਰਤਿਆ ਜਾਂਦਾ ਹੈ ਕਿਤੇ ਇਸ ਤਰ੍ਹਾਂ ਹੀ ਸੋਨੇ ਸਮੇਂ ਦੇ ਜਦੋਂ ਜਦੋਂ ਕਰੋਨਾ ਆਇਆ ਤਾਂ ਵੀ